2 ਸਾਲਾਂ ਬਾਅਦ ਮੁੜ ਉਹੀ ਹਾਲਾਤ ਬਣ ਗਏ ਨੇ ਫਿਰੋਜ਼ਪੁਰ ਦਾ ਇਲਾਕਾ। ਇਹ ਉਹ ਪਿੰਡ ਨੇ ਜਿਹੜੇ 2023 ਦੇ ਵਿੱਚ ਵੀ ਡੁੱਬ ਗਏ ਸੀਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਸਾਰਾ ਝੋਨੇ ਦੀ ਫਸਲ ਸੀ ਜਿਹੜੀ ਬਰਬਾਦ ਹੋ ਚੁੱਕੀ ਹੈ। ਐਤਕੀ ਫਿਰ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ, ਕੁੱਖ ਨਹੀਂ ਰਹਿਣ ਦਿੱਤਾ। ਹੁਣ ਅੱਜ ਇਸ ਝੋਨੇ ਦੇ ਉੱਤੋਂ ਦੀ ਪਾਣੀ ਲੰਘ ਜੇ ਤੇ ਕੀ ਬਚੂ?
ਪਾਣੀ ਦੇ ਨਾਲ ਜਿਹੜੀ ਬਿਮਾਰੀਆਂ ਫੈਲਦੀਆਂ ਜਾਂ ਕੋਈ ਬਿਮਾਰ ਹੁੰਦਾ ਤਾਂ ਉਹਨਾਂ ਲੋਕਾਂ ਨੂੰ ਜਿਹੜੀ ਦਵਾਈ ਜਿਹੜੀ ਆ ਉਹ ਵੰਡੀ ਜਾ ਰਹੀ।
ਸਾਡੀ ਹੈਗੀ ਯੂਨਾਈਟਿਡ ਸਿੱਖਸ ਵੱਲੋਂ ਸਾਡੀ ਗੁਰੂ ਮੈਡੀਕਲ ਹੈਲਪਲਾਈਨ, ਜੋ ਅਸੀਂ ਇਹ ਗੁਰੂ ਹਰਸਹਾਇ ਇਲਾਕੇ ਦੇ ਵਿੱਚ ਪਿੰਡਾਂ ਜਾ ਕੇ ਰੋਜ਼ਾਨਾ ਅਸੀਂ ਮੈਡੀਕਲ ਕੈਂਪ ਲਾ ਰਹੇ ਹਾਂ ਜੀ। ਇੱਥੇ ਪਾਣੀ ਆਇਆ ਹੋਣਾ ਕਰਕੇ ਸਾਨੂੰ ਸੰਸਥਾ ਵੱਲੋਂ ਜਿਹੜਾ ਸੀ ਹੁਕਮ ਹੋਇਆ ਸੀ ਵੀ ਕੱਲ ਤੁਸੀਂ ਇੱਥੇ ਆ ਕੇ ਤੇ ਕੈਂਪ ਲਾਓ ਜੀ, ਕਿ ਕਿਦੋਂ ਦਵਾਈ ਨਹੀਂ ਖਾ ਸਕੇ ਵਿਚਾਰੇ, ਪਾਣੀ ਤੋਂ ਬਾਹਰ ਜਾ ਨਹੀਂ ਸਕੇਗੇ ਇਸ ਕਰਕੇ। ਔਰ ਕੱਲ ਵੀ ਮੈਂ ਹਾਲਾਤ ਦੇਖ ਕੇ ਦੇਖਿਆ, ਇੱਕ ਵਿਚਾਰਾ ਆਇਆ, ਉਹ ਕਹਿੰਦਾ ਜੀ ਮੇਰਾ ਸਰੀਰ ਬਹੁਤ ਟੁੱਟਦਾ ਆ। ਜਦੋਂ ਡਾਕਟਰ ਸਾਹਿਬ ਨੇ ਸਾਡੀ ਚੈੱਕ ਕੀਤੀ, 600 ਸ਼ੂਗਰ ਸੀ ਉਹਦੀ। ਬਹੁਤ ਮਾੜੇ ਹਾਲਾਤ ਜੀ, ਜਿੱਥੇ ਫਸਲਾਂ ਡੁੱਬ ਚੁੱਕੀਆਂ ਨੇ, ਉੱਥੇ ਬਿਮਾਰੀ ਬਹੁਤ ਫੈਲੀ ਹੋਈ ਹੈ ਜੀ। ਸਕਿਨ ਅਲਰਜੀ ਵਾਲੇ ਬਹੁਤ ਆ ਰਹੇ ਨੇ ਜੀ, ਬੁਖਾਰ ਵਾਲੇ ਆਏ ਨੇ ਜੀ। ਅਸੀਂ ਦੇਖ ਰਹੇ ਵੀ ਸਾਨੂੰ ਕੱਲ ਵੀ ਬੜਾ ਮਹਿਸੂਸ ਹੋਇਆ ਵੀ ਸਰਕਾਰੀ ਕੋਈ ਇੱਥੇ ਕਿਉਂ ਨਹੀਂ ਪਹੁੰਚ ਰਹੀ। ਜਿਹੜੇ ਨੂੰ ਚਾਰੇ ਦੀ ਬਹੁਤ ਜ਼ਰੂਰਤ ਹੈ, ਪਸ਼ੂ ਬਹੁਤ ਭੁੱਖੇ ਮਰਦੇ ਪਏ ਨੇ।
ਪਾਣੀ ਤਾਂ ਕਾਫੀ ਹੈ, ਪਰ ਹੁਣ ਲਹਿਣਾ ਸ਼ੁਰੂ ਹੋ ਗਿਆ ਪਾਣੀ, ਪਰ ਨੁਕਸਾਨ ਕਾਫੀ ਫਸਲ ਦਾ ਹੋ ਚੁੱਕਾ ਤੇ ਪੱਠਿਆਂ ਦਾ, ਮਾਲ ਦੇ ਚਾਰੇ ਦਾ, ਤੇ ਨੁਕਸਾਨ ਤਾਂ ਹੈ ਹੀ ਹੈ ਕਾਫੀ।
ਅਸੀਂ ਇਸ ਵੇਲੇ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਆ ਜਿਨ੍ਹਾਂ ਪਿੰਡਾਂ ਦੇ ਵਿੱਚ 2023 ਦੇ ਵਿੱਚ ਵੀ ਹੜ੍ਹ ਆਏ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਇਸ ਇਲਾਕੇ ਦੇ ਵਿੱਚ ਮੁੜ ਜਿਹੜਾ 2 ਸਾਲਾਂ ਬਾਅਦ ਪਾਣੀ ਨੇ ਮਾਰ ਕੀਤੀ ਆ। ਤਾਂ ਇਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਉਹ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਕਰੀਬ 2023 ਦੇ ਵਿੱਚ 6-6 7-7 ਫੁੱਟ ਜਿਹੜਾ ਪਾਣੀ ਸੀਗਾ ਤੇ ਅੱਜ ਮੁੜ ਜਿਹੜਾ ਇਹ ਇਲਾਕਾ ਪਾਣੀ ਦੀ ਮਾਰ ਹੇਠ। ਤਾਂ ਗੱਲਬਾਤ ਕਰਦੇ ਆ ਉਹਨਾਂ ਲੋਕਾਂ ਦੇ ਨਾਲ, ਸਾਡੇ ਨਾਲ ਕੁਝ ਲੋਕ ਮੌਜੂਦ ਆ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇੜੀ ਰਾਹੀਂ ਜਿਹੜੇ ਲੋਕ ਆ ਇਹ ਪਾਰ ਜਾਂਦੇ ਨੇ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜਾ ਮੁੜ ਮਾਰ ਹੋ ਚੁੱਕੀ ਹੈ। 2023 ਦੇ ਵਿੱਚ ਜਦੋਂ ਝੋਨੇ ਦੀ ਫਸਲ ਸੀ ਤਾਂ ਉਹ ਫਸਲ ਜਿਹੜੀ ਬਰਬਾਦ ਹੋ ਗਈ ਸੀ। ਤਾਂ ਮੁੜ ਤਸਵੀਰਾਂ ਵਿੱਚ ਤੁਸੀਂ ਦੇਖੋ ਕਿ ਅੱਜ ਫਿਰ 2 ਸਾਲਾਂ ਬਾਅਦ ਉਹਨਾਂ ਲੋਕਾਂ ਨੂੰ ਹੜ੍ਹਾਂ ਦੀ ਮਾਰ ਪੈਣ ਲੱਗ ਪਈ ਹੈ, ਹੜ੍ਹਾਂ ਦੀ ਮਾਰ ਪੈ ਚੁੱਕੀ ਆ। ਤਾਂ ਇਸ ਇਲਾਕੇ ਦੇ ਵਿੱਚ ਜਿਹੜਾ ਮੁੜ 3-3 ਫੁੱਟ ਪਾਣੀ ਹੋ ਗਿਆ ਸੀ, ਬੇਸ਼ੱਕ ਪਾਣੀ ਹੁਣ ਲੱਥਦਾ ਨਜ਼ਰ ਆ ਰਿਹਾ। ਤੇ ਗੱਲਬਾਤ ਕਰਦੇ ਸਾਡੇ ਨਾਲ ਭਾਈ ਸਾਹਿਬ ਮੌਜੂਦ। ਭਾਜੀ, ਤੁਹਾਡਾ ਕੀ ਨਾਮ? ਬਾਪੂ ਜੀ, ਨਾਮ ਕੀ ਆ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਕਿਹੜਾ ਏਰੀਆ ਹੈ?
ਇਹੋ ਹੀ ਆ ਜੀ।
ਪਿੰਡ ਕਿਹੜਾ ਹੈ?
ਧੀਰਾ ਘਰ।
ਧੀਰਾ ਘਰ। ਪਹਿਲਾਂ 2023 ਦੇ ਵਿੱਚ ਕਿੰਨਾ ਕੁ ਪਾਣੀ ਆਇਆ ਸੀਗਾ?
ਉੱਥੇ ਇੱਥੋਂ ਆਏ ਦੇ ਸਿਰ ਤੋਂ ਲੰਘਦਾ ਸੀ ਇਸ ਜੱਟ ਦੇ ਥੱਲੇ ਦੀ। ਹਾਂਜੀ।
ਤੇ ਹੁਣ ਕਿੰਨਾ ਕੁ ਪਾਣੀ ਹੈ?
ਹੁਣ ਤਕਰੀਬਨ ਹਿਸਾਬ ਲਾ ਲਓ ਵੀ ਇੱਥੇ ਅਜੇ ਵੀ 5 ਫੁੱਟ 4 ਫੁੱਟ ਪਾਣੀ ਹੋਊ।
ਕਿੰਨੀ ਕੁ ਮਾਰ ਕੀਤੀ ਐਤਕੀ?
ਬਹੁਤ ਜ਼ਿਆਦੀ, ਕੋਈ ਛੱਡਿਆ ਹੀ ਨਹੀਂ ਥਾਂ ਗੇ।
ਐਤਕੀ ਫਿਰ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ। ਆਹ ਤੁਸੀਂ ਹਿਸਾਬ ਲਾ ਲਓ, ਇੱਧਰ ਤੋਂ ਲਾ ਕੇ 700 800 ਕਿੱਲਾ ਸਾਡੇ ਪਿੰਡ ਦਾ ਹੀ ਆ, ਮੁੱਠੇ ਵਾਲੇ ਦਾ, ਧੀਰੇ ਘਰ ਦਾ, ਟੱਲੀ ਗ੍ਰਾਮ ਦਾ ਤੇ ਬੰਡਾਲਾ ਤੱਕ ਕੁੱਖ ਨਹੀਂ ਰਹਿਣ ਦਿੱਤਾ। ਹੁਣ ਅੱਜ ਇਸ ਝੋਨੇ ਦੇ ਉੱਤੋਂ ਦੀ ਪਾਣੀ ਲੰਘ ਜੇ ਤੇ ਕੀ ਬਚੂ?
ਇਹੋ ਹਾਲ ਆ ਇਹ। ਹਾਂਜੀ।
ਪਿਛਲੇ ਸਾਲ ਜਿੰਨਾ 2 ਸਾਲ ਪਹਿਲਾਂ ਜਿਨ੍ਹਾਂ ਲੋਕਾਂ ਦੇ ਘਰ ਢਹਿ ਗਏ ਸੀਗੇ, ਉਹਨਾਂ ਲੋਕਾਂ ਦੇ ਤਾਂ ਮੈਨੂੰ ਲੱਗਦਾ ਅਜੇ ਘਰ ਵੀ ਨਹੀਂ ਬਣੇ ਹੋਣੇ।
ਉਹ ਵੇਖੋ ਸਾਹਮਣੇ, ਅਜੇ ਨਹੀਂ ਗੇ ਬਣੇ, ਅਜੇ ਤਾਈਂ ਘਰ ਵੀ ਨਹੀਂ ਬਣ ਸਕੇ। ਜਿਨ੍ਹਾਂ ਦੀਆਂ ਕੰਧਾਂ ਆਲੇ ਦੁਆਲੇ ਢੱਠੇ ਆ, ਕੋਠੇ ਪਾਟੇ ਆ, ਨਹੀਂ ਰੋਗ ਹੋ ਸਕਿਆ ਅਜੇ ਤਾਈਂ। ਕਿਉਂਕਿ ਜੇ ਫਸਲ ਕਿਸੇ ਦਾ ਹੋਵੇ, ਕੋਈ ਬਾਹਰ ਮਿਹਨਤੀ ਦੀ ਮਿਹਨਤ ਕਾਵੇ ਜਾਂ ਦਿਹਾੜੀ ਵਾਲਾ ਦਿਹਾੜੀ ਕਰਨ ਜਾਵੇ ਤਾਂ ਹੀ ਚੁੱਲ੍ਹਾ ਤਪ ਸਕਦਾ, ਤੇ ਨਹੀਂ ਤੇ ਘਰੇ ਬੈਠਾ ਤੇ ਕੀ ਕਰਨਾ। ਉਹ ਪਰ ਵੀ ਇਸ ਤਰ੍ਹਾਂ ਹੀ ਤੁਹਾਡਿਆਂ ਭਰਾਵਾਂ ਨੇ ਹੀ ਸਾਰਾ ਕੁਝ ਕੀਤਾ, ਰੋਟੀ ਪਾਣੀ ਦਾ, ਖੰਡ ਚਾਹ ਦਾ, ਉਰੇ ਪੁਰੇ ਦਾ, ਪੱਠੇ ਦੱਥੇ ਦਾ, ਮਾਲ ਨੂੰ ਬੜੀ ਹਿੰਮਤ ਮਾਰੀ ਫੌਜਾਂ ਨੇ, ਫਿਰ ਜਾ ਕੇ ਸਾਡਾ ਟਾਈਮ ਪਾਸ ਹੋਇਆ। ਹਾਂਜੀ, ਤੇ ਹੁਣ ਐਤਕੀ ਵੀ ਉਹ ਹਾਲ ਹੀ ਆ। ਹਾਂਜੀ।
ਤਾਂ ਇੱਕ ਤੁਹਾਨੂੰ ਤਸਵੀਰ ਹੋਰ ਦਿਖਾਉਣੇ ਆ। ਯੂਨਾਈਟਿਡ ਸਿੱਖਸ ਜਿਹੜੀ ਸੰਸਥਾ ਹੈਗੀ ਹੈ, ਉਹਨਾਂ ਵੱਲੋਂ ਇਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿਹੜਾ ਦਵਾਈਆਂ ਦਾ ਲੰਗਰ ਲਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਸੰਸਥਾ ਦੇ ਮੈਂਬਰ ਆ ਜਿਨ੍ਹਾਂ ਵੱਲੋਂ ਇਸ ਇਲਾਕੇ ਦੇ ਵਿੱਚ ਜਿਹੜੇ ਜਿੰਨੇ ਵੀ ਹੜ੍ਹਾਂ ਦੇ ਨਾਲ, ਪਾਣੀ ਦੇ ਨਾਲ ਜਿਹੜੀ ਬਿਮਾਰੀਆਂ ਫੈਲਦੀਆਂ ਜਾਂ ਕੋਈ ਬਿਮਾਰ ਹੁੰਦਾ, ਤਾਂ ਉਹਨਾਂ ਲੋਕਾਂ ਨੂੰ ਜਿਹੜੀ ਦਵਾਈ ਜਿਹੜੀ ਆ ਉਹ ਵੰਡੀ ਜਾ ਰਹੀ। ਤਾਂ ਸਾਡੇ ਨਾਲ ਭਾਈ ਸਾਹਿਬ ਮੌਜੂਦ ਆ। ਭਾਈ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਕਿਹੜੀ ਸੰਸਥਾ ਜੀ?
ਸਾਡੀ ਹੈਗੀ ਯੂਨਾਈਟਿਡ ਸਿੱਖਸ ਵੱਲੋਂ ਸਾਡੀ ਗੁਰੂ ਮੈਡੀਕਲ ਹੈਲਪਲਾਈਨ, ਜੋ ਅਸੀਂ ਇਹ ਗੁਰੂ ਹਰਸਹਾਇ ਇਲਾਕੇ ਦੇ ਵਿੱਚ ਪਿੰਡਾਂ ਜਾ ਕੇ ਰੋਜ਼ਾਨਾ ਅਸੀਂ ਮੈਡੀਕਲ ਕੈਂਪ ਲਾਉਣੇ ਆ ਜੀ। ਪਰ ਇੱਥੇ ਪਾਣੀ ਆਇਆ ਹੋਣਾ ਕਰਕੇ ਸਾਨੂੰ ਸੰਸਥਾ ਵੱਲੋਂ ਜਿਹੜਾ ਸੀ ਹੁਕਮ ਹੋਇਆ ਸੀ ਵੀ ਕੱਲ ਤੁਸੀਂ ਇੱਥੇ ਆ ਕੇ ਤੇ ਕੈਂਪ ਲਾਓ ਜੀ। ਅਸੀਂ ਬੀਤੇ ਕੱਲ ਵੀ ਇੱਥੇ ਆ ਕੇ ਅਸੀਂ ਧੀਰਾ ਘਾਰਾ ਤੇ ਨਿਹਾਲਾ ਰੋਹਿਲਾ ਪਿੰਡ ਹੈਗੇ, ਇੱਥੇ ਆ ਕੇ ਅਸੀਂ ਕਾਫੀ ਕਿਸ਼ਤੀ ਤੇ ਜਾ ਕੇ ਅਸੀਂ ਜਾ ਕੇ ਘਰਾਂ ਘਰਾਂ ਜਾ ਕੇ ਅਸੀਂ ਦਵਾਈਆਂ ਵੰਡ ਕੇ ਗਏ ਹਾਂ। ਔਰ ਜੇ ਸਾਨੂੰ ਦੱਸਿਆ ਕਿ ਬਹੁਤ ਪੇਸ਼ੈਂਟ ਵਿਚਾਰੇ ਔਖੇ ਨੇ ਜੋ ਕਈ ਕਿਧਰਾਂ ਤੋਂ ਦਵਾਈ ਨਹੀਂ ਲੈ ਰਹੇਗੇ। ਆ ਹੁਣ ਵੀ ਦੇਖੋ, ਭੈਣ ਜੀ ਦੀ 550 ਸ਼ੂਗਰ ਆਈ ਪਈ ਹੈ ਜੀ, ਕਿਉਂਕਿ ਕਈ ਦਿਨਾਂ ਦਵਾਈ ਨਹੀਂ ਖਾ ਸਕੇ ਵਿਚਾਰੇ, ਪਾਣੀ ਤੋਂ ਬਾਹਰ ਜਾ ਨਹੀਂ ਸਕੇਗੇ, ਇਸ ਕਰਕੇ ਤੇ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਕੱਲ੍ਹ ਦਾ ਇੱਥੇ ਆ ਕੇ। ਜੇ ਅਸੀਂ ਦੇਖ ਰਹੇ ਵੀ ਸਾਨੂੰ ਕੱਲ੍ਹ ਵੀ ਬੜਾ ਮਹਿਸੂਸ ਹੋਇਆ ਵੀ ਸਰਕਾਰੀ ਕੋਈ ਇੱਥੇ ਕਿਉਂ ਨਹੀਂ ਪਹੁੰਚ ਰਹੀ, ਸਰਕਾਰੀ ਡਾਕਟਰ ਕੋਈ ਨਹੀਂ ਇੱਥੇ ਆਏਗਾ, ਨਾ ਕੋਈ ਡੀਸੀ ਵਗੈਰਾ ਆਇਆ ਇੱਥੇ ਆ ਕੇ, ਕਿਸੇ ਡਿਊਟੀ ਲੱਗੀ ਸਰਕਾਰ ਦੀ ਇੱਥੇ ਆ ਕੇ। ਤਾਂ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਹੜਾ ਸਾਡਾ ਸਾਥ ਦੇ ਕੇ, ਸਾਨੂੰ ਸਹਿਯੋਗ ਦੇ ਕੇ ਯੂਨਾਈਟਿਡ ਸਿੱਖਸ ਵਾਲੇ ਔਰ ਇੱਥੇ ਆ ਕੇ ਸੇਵਾ ਕਰ ਰਹੇ ਨੇ ਇੱਥੇ ਆ ਕੇ।
ਪਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਂ ਜਿਹੜੀਆਂ ਸਿਹਤ ਵਿਭਾਗ ਵੱਲੋਂ ਇੱਕ ਟੀਮਾਂ ਬਣਾਈਆਂ ਗਈਆਂ ਸੀ, ਡਾਕਟਰ ਦੀਆਂ ਟੀਮਾਂ ਬਣੀਆਂ ਹੋਈਆਂ, ਦਵਾਈਆਂ ਵੰਡੀਆਂ ਜਾ ਰਹੀਆਂ। ਪਿੱਛੇ ਵੀ ਜਿਹੜੀ ਇੱਕ ਸੰਸਥਾ ਡਾਕਟਰ ਬੈਠੇ ਹੋਏ ਆ, ਪਰ ਹੋ ਸਕਦਾ ਅੱਗੇ ਨਾ ਆਉਂਦੇ ਹੁਣ।
ਦੇਖੋ ਜੀ, ਅਸੀਂ ਕੱਲ ਵੀ ਰਹੇ ਹਾਂ, ਸਾਰੇ ਪਾਣੀ ਵਿੱਚ ਹੀ ਰਹੇ ਸੀ, ਸਾਨੂੰ ਕੱਲ ਕੋਈ ਨਜ਼ਰ ਨਹੀਂ ਆਏਗੀ। ਅੱਜ ਮੈਂ ਵੀ ਸਵੇਰੇ ਨਿਊਜ਼ ਪੜ੍ਹੀ ਸੀ ਵੀ ਰਾਤ ਨੂੰ ਡਿਊਟੀ ਲਾਈ ਗਈ ਹੈ, ਕੁਝ ਐਂਬੂਲੈਂਸ ਕੱਢੀਆਂ ਬਾਹਰ। ਪਿੱਛੇ ਵੀ ਅਸੀਂ ਦੇਖ ਕੇ ਇੱਕ ਸਕੂਲ ਦੇ ਵਿੱਚ ਬੈਠੇ ਸੀ ਤੇ ਗੁਰਦੁਆਰਾ ਸਾਹਿਬ ਵਿੱਚ ਬੈਠੇ ਸੀ, ਡਾਕਟਰ ਬੈਠੇ ਸੀ। ਕੱਲ ਤਾਂ ਸਾਨੂੰ ਕੋਈ ਨਜ਼ਰ ਨਹੀਂ ਆਏਗਾ। ਜਾਂ ਤਾਂ ਉਹਨਾਂ ਨੇ ਮਾੜੀ ਮੋਟੀ ਸ਼ਰਮ ਖਾਧੀ ਆ ਵੀ ਜਦੋਂ ਪ੍ਰਾਈਵੇਟ ਸਾਰੇ ਆ ਕੇ ਸੰਸਥਾਵਾਂ ਦੇ ਕੰਮ ਕਰਦੇ, ਅਸੀਂ ਵੀ ਕੰਮ ਕਰੀਏ, ਸਾਡੀ ਬਦਨਾਮੀ ਹੁੰਦੀ ਆ ਕੇ। ਇਸ ਕਰਕੇ ਅੱਜ ਉਹਨਾਂ ਨੂੰ ਕੱਢੀਆਂ ਨੇ, ਉਹ ਵੀ ਅੱਗੇ ਨਹੀਂ ਜਾ ਰਹੇ। ਦੇਖਿਆ ਸੀ ਆ ਕੇ ਪਿੱਛੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਵੀ ਇਕੱਲਾ ਡਾਕਟਰ ਸਾਹਿਬ ਬੈਠਾ ਸੀ। ਜਿਹੜੀ ਇਹ ਸੰਸਥਾ ਆ, ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਜ਼ੀਰੋ ਲਾਈਨ ਤੱਕ, ਅਸੀਂ ਉੱਥੋਂ ਤੱਕ ਵੀ ਜਾ ਕੇ ਸੇਵਾ
ਕਿੰਨੇ ਦਿਨ ਹੋ ਗਏ ਤੁਹਾਨੂੰ ਇਸ ਇਲਾਕੇ ਦੇ ਵਿੱਚ ਆਉਂਦੇ ਆ?
ਅਸੀਂ ਕੱਲ੍ਹ ਹੀ ਆਏ, ਸਾਡੇ ਮੈਡੀਕਲ ਵੈਨ ਜਿਹੜੀ ਕੱਲ੍ਹ ਆਈ ਹੈ ਜੀ। ਬਾਕੀ ਵੀਰ ਜੀ ਗੁਰਮੀਤ ਸਿੰਘ ਹੋਰੀ ਹਾਂ, ਨਹੀਂ, ਇਹ ਨੇੜੇ ਤੱਕ ਗਏ ਆ, ਇਸ ਬੰਦ ਤੋਂ ਬਾਹਰ ਨਹੀਂ ਗਏ ਅਸੀਂ।
ਬਾਹਰ ਗਏ ਸੀਗੇ? ਕਿੰਨਾ ਕੁ ਜਿਹੜੇ ਮਾੜੇ ਹਾਲਾਤ ਹੈਗੇ ਲੋਕਾਂ ਦੇ?
ਬਹੁਤ ਮਾੜੇ ਹਾਲਾਤ ਨੇ ਜੀ, ਬਹੁਤ ਮਾੜੇ ਹਾਲਾਤ ਜੀ। ਜਿੱਥੇ ਫਸਲਾਂ ਡੁੱਬ ਚੁੱਕੀਆਂ ਨੇ, ਉੱਥੇ ਬਿਮਾਰੀ ਬਹੁਤ ਫੈਲੀ ਹੋਈ ਹੈ ਜੀ। ਸਕਿਨ ਐਲਰਜੀ ਵਾਲੇ ਬਹੁਤ ਆ ਰਹੇ ਨੇ ਜੀ, ਬੁਖਾਰ ਵਾਲੇ ਆਏ ਨੇ। ਖਾਸ ਕਰਕੇ ਜਿਨ੍ਹਾਂ ਵਿਚਾਰਿਆਂ ਨੂੰ ਸ਼ੂਗਰ ਸੀ, ਉਹ ਕਈ ਕਿਤਨਾਂ ਤੋਂ ਦਵਾਈ ਨਹੀਂ ਲੈ ਸਕੇਗੇ। ਔਰ ਕੱਲ ਵੀ ਮੈਂ ਹਾਲਾਤ ਦੇਖ ਕੇ ਦੇਖਿਆ, ਇੱਕ ਵਿਚਾਰਾ ਆਇਆ, ਉਹ ਕਹਿੰਦਾ ਜੀ ਮੇਰਾ ਸਰੀਰ ਬਹੁਤ ਟੁੱਟਦਾ ਆ। ਜਦੋਂ ਡਾਕਟਰ ਸਾਹਿਬ ਨੇ ਸਾਡੀ ਚੈੱਕ ਕੀਤੀ, 600 ਸ਼ੂਗਰ ਸੀ ਉਹਦੀ।
ਤੇ ਜੇ ਅਸੀਂ ਕੁਦਰਤੀ, ਚਲੋ ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ, ਅਸੀਂ ਪਹੁੰਚ ਗਏ, ਨਾ ਪਹੁੰਚਦੇ ਤਾਂ ਹੋ ਸਕਦਾ ਅੱਜ ਤੱਕ ਉਹ ਹੋਰ ਉਹ ਹੀ ਲੰਘ ਟੱਪ ਜਾਂਦਾ ਵਿਚਾਰਾ, ਜਿੰਨੀ ਉਹਦੀ ਸ਼ੂਗਰ ਵਧੀ ਹੋਈ ਸੀ। ਕਾਫੀ ਸਾਨੂੰ ਪੇਸ਼ੈਂਟ ਇਹੋ ਜਿਹੇ ਮਿਲੇ ਨੇ, ਬਹੁਤ ਜ਼ਰੂਰਤ ਹੈਗੀ ਉਹਨਾਂ ਨੂੰ ਡਾਕਟਰ ਮੈਡੀਕਲ, ਖਾਸ ਕਰਕੇ ਜਿਹੜੀ ਹੈ ਨਾ, ਇੱਕ ਮੈਡੀਕਲ ਦੀ ਬਹੁਤ ਜ਼ਰੂਰਤ ਹੈਗੀ ਉਹਨਾਂ ਨੂੰ ਤੇ ਇੱਕ ਜਿਹੜੇ ਨੂੰ ਚਾਰੇ ਦੀ ਬਹੁਤ ਜ਼ਰੂਰਤ ਹੈ। ਪਸ਼ੂ ਬਹੁਤ ਭੁੱਖੇ ਮਰਦੇ ਪਏ ਉਹਨਾਂ ਚੋਂ।
ਬਿਲਕੁਲ, ਤਾਂ ਮੈਡੀਕਲ ਦੇ ਨਾਲ ਨਾਲ ਪਸ਼ੂਆਂ ਦੇ ਚਾਰੇ ਦੀ ਵੀ ਜਿਹੜੀ ਜ਼ਰੂਰਤ ਹੈਗੀ। ਤਾਂ ਸਾਡੇ ਨਾਲ ਇੱਥੋਂ ਦੇ ਲੋਕ ਮੌਜੂਦ ਹੈ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਧਰਮਵੀਰ ਸਿੰਘ ਜੀ।
ਕਿਹੜਾ ਏਰੀਆ ਆਪਣਾ?
ਆਪਣਾ ਮੱਲਾਂ ਵਾਲਾ ਹੈ। ਇੱਥੇ ਆਪਣੇ ਰਿਸ਼ਤੇਦਾਰ, ਉਹਨਾਂ ਕਰਕੇ ਆਏ ਪਤਾ ਲੈਣ ਆਪਾਂ।
ਹਾਂ, ਕਿੰਨਾ ਕੁ ਨੁਕਸਾਨ ਹੋਇਆ ਇੱਧਰ?
ਨੁਕਸਾਨ ਇਸ ਟਾਈਮ ਜੀ ਪਾਣੀ ਤਾਂ ਕਾਫੀ ਹੈ, ਪਰ ਹੁਣ ਲਹਿਣਾ ਸ਼ੁਰੂ ਹੋ ਗਿਆ ਪਾਣੀ, ਪਰ ਨੁਕਸਾਨ ਕਾਫੀ ਫਸਲ ਦਾ ਹੋ ਚੁੱਕਾ ਤੇ ਪੱਠਿਆਂ ਦਾ, ਮਾਲ ਦੇ ਚਾਰੇ ਦਾ, ਤੇ ਨੁਕਸਾਨ ਤਾਂ ਹੈ ਹੀ ਹੈ ਕਾਫੀ। ਪਾਣੀ ਕਾਫੀ ਫਸਲਾਂ 'ਚ ਚੱਲਣ ਦਿਆ, ਪਾਣੀ ਉੱਦੀ ਚੱਲਣ ਦਿਆ ਫਸਲਾਂ ਦੇ। ਤੇ ਆਪਾਂ ਸਾਡੇ ਸਤਿਕਾਰਯੋਗ MLA ਸਾਹਿਬ ਭੁੱਲਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇੱਧਰ ਆਣ ਕੇ ਆਪਣਾ।
ਕੋਈ ਇੱਥੇ DC, SDM ਜਾਂ ਭੁੱਲਰ, ਰਣਬੀਰ ਭੁੱਲਰ ਵਿਧਾਇਕ ਜਾਂ MP Sher Singh Ghubaya ਆਏ ਉਰੇ?
ਸ਼ੇਰ ਸਿੰਘ ਘੁਬਾਇਆ ਤਾਂ ਨਹੀਂ ਅਸੀਂ ਵੇਖਿਆ, ਤੇ ਵੈਸੇ MLA Ranbir Singh Bhullar ਉਹ ਤਾਂ ਪਤਾ ਲੈ ਜਾਂਦਾ ਹੈ, ਵੈਸੇ ਆਏ ਸੀ, ਗੇੜਾ ਵੀ ਮਾਰਿਆ ਉਹਨਾਂ ਨੇ।
ਸਹੂਲਤਾਂ ਦਿੱਤੀਆਂ ਕੋਈ ਮੈਡੀਕਲ ਸਹੂਲਤ ਹੋਵੇ ਜਾਂ ਪਸ਼ੂਆਂ ਵਾਸਤੇ ਹਰਾ ਚਾਰਾ ਹੋਵੇ ਜਾਂ ਕੋਈ ਹੋਰ ਜਿਹੜੇ ਹੜ੍ਹ ਪੀੜਤ ਲੋਕ ਨੇ ਜਿਨ੍ਹਾਂ ਦਾ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹ ਰੋਟੀ ਨਹੀਂ ਪਕਾ ਸਕਦੇ, ਉਹਨਾਂ ਤੱਕ ਕੋਈ ਰਾਸ਼ਨ ਪਹੁੰਚਾਇਆ ਹੋਵੇ ਜਾਂ ਲੰਗਰ ਪਹੁੰਚਾਇਆ ਹੋਵੇ, ਕੋਈ ਇਦਾਂ ਦਾ ਹੋਇਆ?
ਨਹੀਂ, ਅਸੀਂ ਨਾ ਵੈਸੇ ਬੇਨਤੀ ਵੀ ਕਰਦੇ ਹਾਂ ਵੀ ਨਹੀਂ ਹੋਇਆ ਤੇ ਕੀਤਾ ਜਾਵੇ, ਜੋ ਵੀ ਮੈਡੀਕਲ ਦੀ ਸੁਵਿਧਾ ਦਿੱਤੀ ਜਾਵੇ, ਜੋ ਰਾਸ਼ਨ ਦੀ ਕਿਸੇ ਨੂੰ ਜ਼ਰੂਰਤ ਉਹ ਪਸ਼ੂਆਂ ਵਾਲੀ ਫੀਡ ਭੇਜੀ ਜਾਵੇ, ਇਹ ਬੇਨਤੀ ਕਰਦੇ ਹਾਂ ਆਪਾਂ ਤਾਂ।
ਤਾਂ ਤੁਹਾਨੂੰ ਤਸਵੀਰ ਦਿਖਾਉਣੇ ਆ ਕਿ ਅੱਜ ਵੀ ਜਿਹੜਾ 2 ਸਾਲਾਂ ਬਾਅਦ ਮੁੜ ਉਹੀ ਹਾਲਾਤ ਬਣ ਗਏ ਨੇ। ਫਿਰੋਜ਼ਪੁਰ ਦਾ ਇਲਾਕਾ ਧੀਰਾ, ਘਾਰਾ, ਨਹਾਲਾ, ਲਵੇਰਾ, ਇਹ ਉਹ ਪਿੰਡ ਨੇ ਜਿਹੜੇ 2023 ਦੇ ਵਿੱਚ ਵੀ ਡੁੱਬ ਗਏ ਸੀਗੇ ਔਰ ਲਗਭਗ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਇੱਥੇ 600 700 ਫੁੱਟ ਪਾਣੀ ਸੀ ਤੇ ਅੱਜ ਫਿਰ ਜਿਹੜਾ ਮੁੜ ਉਸੇ ਜਗ੍ਹਾ ਦੇ ਉੱਪਰ ਜਿਹੜਾ 4-4 5-5 ਫੁੱਟ ਜਿਹੜਾ ਪਾਣੀ ਆਇਆ। ਉਹ ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਸਾਰਾ ਝੋਨੇ ਦੀ ਫਸਲ ਸੀ ਜਿਹੜੀ ਬਰਬਾਦ ਹੋ ਚੁੱਕੀ ਹੈ। ਸਾਹਮਣੇ ਜਿਹੜੀ ਤਸਵੀਰ ਆ ਉਹ ਇੱਕ ਘਰ ਆ, ਉਸ ਘਰ ਦੇ ਵਿੱਚ ਵੀ ਜਿਹੜਾ ਪਾਣੀ ਮੁੜ ਦਾਖਲ ਹੋ ਗਿਆ ਸੀਗਾ। ਇਸ ਇਲਾਕੇ ਦੇ ਵਿੱਚ ਪਾਣੀ ਨੇ 2023 ਦੇ ਵਿੱਚ ਬਹੁਤ ਜ਼ਿਆਦਾ ਮਾਰ ਕੀਤੀ ਸੀ ਤੇ ਅੱਜ ਮੁੜ ਉਹਨਾਂ ਇਲਾਕਿਆਂ ਦੇ ਵਿੱਚ ਮਾਰ ਹੋ ਰਹੀ ਹੈ। ਅਜੇ ਤੱਕ ਲੋਕ ਕਹਿ ਰਹੇ ਨੇ ਕਿ ਅਜੇ ਤੱਕ ਉਹਨਾਂ ਦੇ ਡੰਗਰਾਂ ਲਈ ਕੋਈ ਹਰਾ ਚਾਰਾ ਨਹੀਂ, ਲੋਕਾਂ ਲਈ ਕੋਈ ਰਾਸ਼ਨ ਪਾਣੀ ਔਰ ਦਵਾਈ ਦੀ ਸਹੂਲਤ ਜਿਹੜੀ ਆ ਉੱਥੋਂ ਤੱਕ ਨਹੀਂ ਪਹੁੰਚੀ। ਇੱਕ ਸੰਸਥਾ ਆਈ ਹੋਈ ਆ ਯੂਨਾਈਟਿਡ ਸਿੱਖਸ ਜਿਹੜੀ ਆ, ਉਹਨਾਂ ਵੱਲੋਂ ਦਵਾਈਆਂ ਦਾ ਲੰਗਰ ਲਾਇਆ। ਉਹ ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਮੁੜ ਦਿਖਾਉਣੇ ਆ ਕਿ ਇਹ ਸੰਸਥਾ ਜਿਹੜੀ ਆ ਕੱਲ ਤੋਂ ਇਸ ਇਲਾਕੇ ਦੇ ਵਿੱਚ ਪਹੁੰਚੀ ਹੋਈ ਆ ਔਰ ਕਿ ਬੇੜੀ ਕਿਸ਼ਤੀ ਦੇ ਨਾਲ ਉਹਨਾਂ ਲੋਕਾਂ ਤੱਕ ਜਿਹੜੀ ਉਹ ਦਵਾਈ ਪਹੁੰਚਾਈ ਜਾ ਰਹੀ ਹੈ। ਤਾਂ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਇਲਾਕੇ ਦੇ ਵਿੱਚ ਸਿਹਤ ਸੁਵਿਧਾਵਾਂ ਦੇਣ ਦੀ, ਮੈਡੀਕਲ ਜਿਹੜਾ ਸਹੂਲਤਾਂ ਜਿਹੜੀਆਂ ਹੈਗੀਆਂ ਨੇ, ਦਵਾਈਆਂ ਨੇ ਜਾਂ ਹੋਰ ਤਰ੍ਹਾਂ ਦੀ ਕੋਈ ਵੀ ਸਹੂਲਤ ਹੈਗੀ ਹੈ ਮੈਡੀਕਲ ਦੀ, ਉਹ ਇੱਥੇ ਪਹੁੰਚਾਈ ਜਾਵੇ। ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਲੋੜ ਹੈ ਕਿ ਇਸ ਇਲਾਕੇ ਦੇ ਵਿੱਚ ਲੰਗਰ ਪਹੁੰਚਾਇਆ ਜਾਵੇ, ਪਸ਼ੂਆਂ ਵਾਸਤੇ ਹਰਾ ਚਾਰਾ ਜਿਹੜਾ ਪਹੁੰਚਾਇਆ ਜਾਵੇ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿੱਥੇ ਪੱਠੇ ਖਤਮ ਹੋ ਚੁੱਕੇ ਨੇ, ਝੋਨੇ ਦੀ ਫਸਲ ਖਤਮ ਹੋ ਚੁੱਕੀ ਹੈ, ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਲੋਕ ਰੋਟੀ ਪਕਾਉਣ ਤੋਂ ਵੀ ਜਿਹੜੇ ਅਸਮਰਥ ਹੋ ਚੁੱਕੇ ਨੇ। ਕੈਮਰਾ ਪਰਸਨ ਨਾਲ ਮਲਕੀਤ ਸਿੰਘ, Rozana Spokesman, ਫਿਰੋਜ਼ਪੁਰ।